ਧੂਰੀ ਦੇ ਸੰਗਰੂਰ ਬਾਈਪਾਸ ਤੇ ਉਸ ਸਮੇਂ ਭਿਆਨਕ ਹਾਦਸਾ ਹੋ ਗਿਆ, ਜਦੋਂ ਇੱਕ ਚੌਲਾਂ ਦਾ ਭਰਿਆ ਹੋਇਆ ਟਰੱਕ ਅਚਾਨਕ ਹੀ ਫਰੂਟਾਂ ਦੀ ਦੁਕਾਨ ਉੱਤੇ ਪਲਟ ਗਿਆ। ਹਾਦਸਾ ਦੇਰ ਰਾਤ ਹੋਇਆ, ਜਦੋਂ ਦੁਕਾਨਦਾਰ ਆਪਣੀ ਦੁਕਾਨ ਵਿੱਚ ਸੁੱਤਾ ਪਿਆ ਸੀ। ਦੁਕਾਨਦਾਰ ਨੇ ਦੱਸਿਆ ਕਿ ਜਦੋਂ ਹੀ ਟਰੱਕ ਪਲਟਿਆ, ਉਸ ਨੇ ਤੁਰੰਤ ਬਾਹਰ ਆ ਕੇ ਦੇਖਿਆ ਤਾਂ ਉਸ ਦੀ ਦੁਕਾਨ ਪੂਰੀ ਤਰ੍ਹਾਂ ਟਰੱਕ ਹੇਠਾਂ ਦਬ ਚੁੱਕੀ ਸੀ। ਦੁਕਾਨਦਾਰ ਨੇ ਦੱਸਿਆ ਕਿ ਇਸ ਘਟਨਾ ਦੌਰਾਨ ਉਸ ਦਾ ਲੱਖਾਂ ਰੁਪਏ ਦਾ ਫਰੂਟ ਖਰਾਬ ਹੋ ਚੁੱਕਾ ਹੈ। ਉਸ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਸ ਨੂੰ ਇਸ ਦਾ ਉਚਿਤ ਮੁਆਵਜ਼ਾ ਦਿੱਤਾ ਜਾਵੇ।
ਰਿੰਕੂ ਜੀ।
ਕਾਹਦੀ ਦੁਕਾਨ ਆ ਤੁਹਾਡੀ ਇੱਥੇ?
ਆਪਣੀ ਆ ਸੰਗਰੂਰ ਬਾਈਪਾਸ ਤੇ ਫਰੂਟ ਦੀ ਦੁਕਾਨ ਆ।
ਕੀ ਗੱਲਬਾਤ ਹੋਈ ਹੈ? ਕਿੰਨੇ ਵਜੇ ਦੀ ਘਟਨਾ ਹੈ?
ਜੀ ਰਾ- ਸਵੇਰੇ ਰਾਤ ਦੋ ਵਜੇ ਦੀ ਘਟਨਾ ਹੈ ਤੇ ਡੈਡੀ ਦਾ ਸਾਨੂੰ ਰਾਤ ਸਵੇਰੇ ਫੋਨ ਆਇਆ ਸੀ ਦੋ ਵਜੇ ਵੀ ਇੱਥੇ ਗੱਡੀ ਆਪਣਾ ਅਠਾਰਾਂ ਚੱਕੀ ਟਰਾਲਾ ਚੌਲਾਂ ਦਾ ਭਰਿਆ ਹੋਇਆ ਪਲਟ ਗਿਆ ਇੱਥੇ, ਤਾਂ ਆਪਣਾ ਨੁਕਸਾਨ ਆਪਣਾ ਹੋ ਗਿਆ ਇੱਥੇ, ਫਰੂਟ ਦਾ ਵੀ ਹੋ ਗਿਆ ਤੇ ਦੁਕਾਨਦਾਰ ਦਾ ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਸਕਦੇ ਹੋ ਜੋ ਵੀ ਹੈ। ਤੇ ਆ ਨੁਕਸਾਨ ਆਪਣਾ ਜਾਨ ਮਾਲ ਤੋਂ ਖੈਰ ਬਚਾਵ ਰਿਹਾ ਆਪਣਾ ਵੀ ਤੇ ਡਰਾਈਵਰ ਦਾ ਵੀ, ਗੱਡੀ ਵਾਲੇ ਦਾ ਵੀ। ਤੇ ਆ ਬਾਕੀ ਹੁਣ ਜੋ ਤੁਹਾਡੇ ਸਾਹਮਣੇ ਹੈਗਾ ਨੁਕਸਾਨ ਆਪਣਾ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਹੁਣ?
ਨੁਕਸਾਨ ਜੀ ਆਪਣਾ ਘੱਟੋ ਘੱਟ ਇਹ ਲੱਖ ਡੇਢ ਲੱਖ ਰੁਪਏ ਦੇ ਵਿੱਚ ਵਿੱਚ ਆਪਣਾ ਸਾਰਾ ਨੁਕਸਾਨ ਹੋਊਗਾ ਜੀ। ਫਰੂਟ ਜਿੰਨਾ ਹੈਗਾ ਸੀਗਾ ਸਾਰੇ ਖਰਾਬ ਹੋ ਗਿਆ ਤਕਰੀਬਨ, ਤੁਸੀਂ ਦੇਖ ਸਕਦੇ ਹੋ ਕੋਈ ਫਰੂਟ ਬਚਿਆ ਨਹੀਂ ਹੈਗਾ, ਖਾਣ ਲਾਇਕ ਹੈ ਨਹੀਂ, ਸਾਰਾ ਮਾਲ ਦੇ ਨੀਚੇ ਆ ਗਿਆ। ਉਹ ਛਤਰੀਆਂ ਚੋਤਰੀਆਂ ਆਪਣਾ ਤੁਸੀਂ ਦੇਖ ਹੀ ਸਕਦੇ ਹੋ ਆਹ ਕਿ ਤਕਰੀਬਨ ਆਪਣਾ ਇੰਨਾ ਨੁਕਸਾਨ ਹੋ ਚੁੱਕਿਆ ਜੀ। ਬਾਕੀ ਹੁਣ ਅਸੀਂ ਅਪੀਲ ਕਰ ਸਕਦੇ ਹਾਂ ਤੁਹਾਨੂੰ ਵੀ ਸਾਨੂੰ ਸਾਡਾ ਹਰਜਾਨਾ ਜੋ ਵੀ ਆ ਸਾਨੂੰ ਦਵਾਇਆ ਜਾਵੇ ਜੀ।
ਮੈਂ ਬੈਠਾ ਇੱਥੇ ਹੀ।
ਕਿੰਨੇ ਕੁ ਵਜੇ ਦੀ ਗੱਲਬਾਤ ਹੈ ਜੀ?
ਦੋ ਵਜੇ ਜੀ।
ਕੀ ਹੋਇਆ ਕੀ ਸੀਗਾ?
ਉਹਨਾਂ ਕੇ ਪਲਟ ਗਿਆ ਬਸ, ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਪਲਟ ਗਿਆ। ਮੈਂ ਗਿਆ ਬਾਹਰ ਭੱਜ ਕੇ, ਮੈਂ ਇਹ ਕੀ ਹੋ ਗਿਆ? ਮੈਂ ਦੇਖਿਆ ਬਾਹਰ ਭੱਜ ਕੇ ਟਰਾਲਾ ਪਲਟ ਗਿਆ ਮੇਰੀ ਦੁਕਾਨ ਦੇ ਵਿੱਚ। ਡਰਾਈਵਰਾਂ ਕੰਨੀ ਭੱਜਾਂ ਮੈਂ, ਡਰਾਈਵਰਾਂ ਨੂੰ ਪੁੱਛਿਆ, ਮੈਂ ਠੀਕ ਹੋ? ਠੀਕ ਆ ਜੀ, ਠੀਕ ਆ, ਬਾਹਰ ਨਿਕਲ ਰਹੇ ਨੇ। ਤੇ ਬਾਕੀ ਦਾ ਵੀਰੇ ਸਾਰਾ ਕੁਝ ਹੀ ਮੂਹਰਲੀ ਸਾਈਡ ਸਾਰੀ ਖਤਮ ਹੈ। ਉਹ ਕਹਿੰਦਾ ਜਾਨ ਬਚੀ ਇੰਨੀ ਬਹੁਤ ਆ ਸਾਡੀ ਦਾ। ਨੁਕਸਾਨ ਤਾਂ ਸਭ ਨੂੰ ਪਤਾ ਲੱਗਦਾ ਵੀ ਕਿੰਨਾ ਕੁ ਹੋਇਆ ਹੋਇਆ। ਰਾਤ ਨੂੰ ਮੈਂ ਰਹਿਣਾ ਉਰੇ, ਪੈਂਦਾ ਨਹੀਂ ਹੈਗਾ। ਮੈਂ ਜਾਗ ਰਿਹਾ ਸੀਗਾ, ਚਾਹ ਬਣਾਉਣ ਦਾ ਟਾਈਮ, ਚਾਹ ਬਣਾ ਰਿਹਾ ਮੈਂ, ਚਾਹ ਮੈंने ਬਣਾਈ ਨਹੀਂ ਹੈਗੀ, ਵੈਸੇ ਵਿੱਚ ਹੀ ਰਹੀ ਹੈ।